ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਸਾਡੇ YouTube channel ਤੇ Facebook page ਤੇ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਆ ਜਿਹੜੇ ਪਸ਼ੂਆਂ ਦੇ ਚਿੱਚੜ ਲੱਗ ਜਾਂਦੇ ਜਾਂ ਕਈ ਵਾਰੀ ਮੱਖੀ ਦੇ ਕੱਟਣ ਨਾਲ ਧਫੜੀ ਜਿਹੀ ਹੋ ਜਾਂਦੀ ਆ, ਤੇ ਇਹ ਗਰਮੀ ਦੀ ਰੁੱਤ ਆ ਗਈ ਹੈ, ਤੇ ਇਹ ਜਿਹੜੀਆਂ ਦੋ ਚੀਜ਼ਾਂ ਪਸ਼ੂਆਂ ਨੂੰ ਬਹੁਤ ਹੀ ਜ਼ਿਆਦਾ ਕਰਦੀਆਂ ਤੰਗ। ਤੇ ਜਿਹੜੇ ਚਿੱਚੜ ਆ, ਚਿੱਚੜ ਇੱਕ ਇਹ ਕਾਰਨ ਆ ਚਿੱਚੜਾਂ ਤੋਂ ਜਿਹੜੀਆਂ ਛੇਤੀ ਬਿਮਾਰੀਆਂ ਲੱਗਦੀਆਂ, ਕਿਉਂਕਿ ਇਹ ਜਿਹੜੇ ਖੂਨ ਚੂਸਦੇ ਆ ਤੇ ਪਸ਼ੂ ਦਾ ਜਿਹੜਾ ਇਮਿਊਨ ਸਿਸਟਮ ਆ ਉਹਨੂੰ ਜਿਹੜਾ ਇਹ ਵੀਕ ਕਰਦੇ ਆ। ਠੀਕ ਆ, ਇਮਿਊਨ ਸਿਸਟਮ ਨੂੰ ਜਿਹੜਾ ਵੀਕ ਕਰਤਾ ਤੇ ਜਿਹੜੇ ਪਸ਼ੂ ਨੂੰ ਬਿਮਾਰੀ ਨੇ ਇੱਕੋ ਦਮ ਪਸ਼ੂ 'ਤੇ ਅਟੈਕ ਕਰ ਦੇਣਾ, ਤੇ ਉਹ ਜਿਹੜਾ ਲੜਨ ਦੀ ਜਿਹੜੀ ਸਮਰੱਥਾ ਉਹ ਪਸ਼ੂ ਦੀ ਜਿਹੜੀ ਖਤਮ ਕਰ ਦਿੰਦੇ ਆ। ਤੇ ਆਪਾਂ ਅੱਜ ਤੁਹਾਨੂੰ ਗੱਲ ਕਰਾਂਗੇ ਵੀ ਇਹ ਚਿੱਚੜਾਂ ਤੋਂ ਕਿਵੇਂ ਛੁਟਕਾਰਾ ਪਾਇਆ ਜਾਵੇ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਵੀਡੀਓ 'ਚ ਆ ਵਿਰਲਾਂ ਦੇਖ ਰਹੇ ਹੋ ਹਨਾ, ਖੁਰਲੀ 'ਚ ਦੇਖੋ ਕਿੰਨੀਆਂ ਵਿਰਲਾਂ। ਸਭ ਤੋਂ ਪਹਿਲਾਂ ਤੁਹਾਡੇ ਘਰੇ ਜਿਹੜੀ ਖੁਰਲੀ ਦੇ ਕੋਈ ਵੀ ਫਰਸ਼ ਜਾਂ ਜਿਹੜੇ ਜਿੱਥੇ ਪਸ਼ੂ ਬੰਨ੍ਹਦੇ ਉੱਥੇ ਕੋਈ ਵੀ ਇੱਦਾਂ ਦੀਆਂ ਵਿਰਲਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਆਪਾਂ ਸਪਰੇਅ ਕਰ ਦਿੰਦੇ ਹਾਂ ਨਾ ਪਸ਼ੂਆਂ ਦੀ। ਪਸ਼ੂਆਂ ਦੀ ਸਪਰੇਅ ਕਰਨ ਨਾਲ ਜਿਹੜੇ ਚਿੱਚੜ ਆ ਉੱਤਰ ਕੇ ਇਹਨਾਂ ਵਿਰਲਾਂ 'ਚ ਜਾਂਦੇ ਲੁਕ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਜਿਹੜੀਆਂ ਵਿਰਲਾਂ ਮਾਰਨੀਆਂ, ਇੱਥੇ ਟੀ ਪਲਾਸਟਰ ਕਰ ਦਿਓ ਜਾਂ ਚੰਗੀ ਤਰ੍ਹਾਂ ਇਸ ਨੂੰ ਪਲਾਸਟਰ ਕਰਕੇ ਕੋਈ ਵੀ ਇੱਥੇ ਜਿੱਥੇ ਪਸ਼ੂ ਬੰਨ੍ਹਣਾ ਉੱਥੇ ਕੋਈ ਵੀ ਵਿਰਲ ਨਹੀਂ ਹੋਣੀ ਚਾਹੀਦੀ, ਤਾਂ ਜੋ ਆਪਣਾ ਟਰੀਟਮੈਂਟ ਕਰਨ 'ਤੇ ਜਿਹੜਾ ਚਿੱਚੜ ਉੱਤਰ ਕੇ ਇਹਨਾਂ ਵਿਰਲਾਂ 'ਚ ਲੁਕ ਨਾ ਜਾਵੇ। ਫੇਰ ਕਿਸਾਨ ਭਰਾਵੋ ਤੁਸੀਂ ਦੇਖੋ ਵੀ ਖੁਰਲੀਆਂ ਬਿਲਕੁਲ ਸਾਫ਼ ਰੱਖਿਆ ਕਰੋ, ਕਿਉਂਕਿ ਇਹ ਜਿਹੜੀਆਂ ਚੁੰਡਾਂ 'ਚ ਜਦੋਂ ਕੋਈ ਦਾਣਾ ਜਾਂ ਪੱਠੇ ਰਹਿ ਜਾਂਦੇ ਉੱਥੇ ਲੱਗ ਜਾਂਦੀ ਉਹ ਉੱਲੀ। ਉੱਲੀ ਕਈ ਵਾਰੀ ਪਸ਼ੂ ਖਾ ਜਾਂਦਾ, ਜਿਹਦੇ ਕਰਕੇ ਉਹਨੂੰ ਕੋਈ ਥਣਾਂ ਦੀ ਇਨਫੈਕਸ਼ਨ ਹੋ ਜਾਂਦੀ ਹੈ। ਅਤੇ ਇਹ ਗੱਲਾਂ ਧਿਆਨ ਰੱਖੋ। ਅਤੇ ਤੁਹਾਨੂੰ ਦਿਖਾ ਰਿਹਾ ਵੀ ਆਹ ਜਿਹੜਾ ਚਿੱਚੜ ਵੇਖੋ ਬਈ ਇਹਦਾ ਵਿੱਚ ਹੀ ਪਟਾਕਾ ਪਾ ਤਾ ਉਹਨੇ। ਇਹ ਇੰਜੈਕਸ਼ਨ ਜਿਹੜਾ ਆਪਾਂ ਇੰਜੈਕਸ਼ਨ ਲਾਉਣਾ ਤੁਸੀਂ, ਇਹ ਇੰਜੈਕਸ਼ਨ ਜਿਹੜਾ ਇੱਕ ਐਮ ਐਲ ਤਾਂ ਛੋਟੇ ਬੱਚਿਆਂ ਵਾਸਤੇ ਆ, ਜਿਵੇਂ ਛੋਟੇ ਕਟਰੂ ਜਾਂ ਬੱਚੇ ਵਾਸਤੇ, ਵਛੜੂ ਵਾਸਤੇ, ਅਤੇ ਜਿਹੜਾ ਦੋ ਤੋਂ ਢਾਈ ਐਮ ਐਲ ਜਿਹੜੇ ਆਪਾਂ ਵੱਡੇ ਪਸ਼ੂ ਦੇ ਲਾ ਸਕਦੇ ਹਾਂ। ਅਤੇ ਇਹਦਾ ਬਹੁਤ ਹੀ ਚੰਗਾ ਰਿਜ਼ਲਟ ਆ, ਅਤੇ ਇਹ ਦਿਨਾਂ 'ਚ ਹੀ ਇਹ ਖਤਮ, ਚੌਵੀ ਘੰਟੇ ਦੇ ਵਿੱਚ ਵਿੱਚ ਖਤਮ।